ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਅੱਜ ਅਸੀਂ ਬਣਾਉਂਦੇ ਹਾਂ 5 ਮਿੰਟਾਂ ਦੇ ਵਿੱਚ ਬੂੰਦੀ ਦੇ ਲੱਡੂ, ਜਿਹੜੇ ਕਿ ਬਹੁਤ ਹੀ ਟੇਸਟੀ ਤੇ ਬਹੁਤ ਹੀ ਸਵਾਦ ਹੁੰਦੇ। ਇਹਨੂੰ ਨਾਪਣ ਵਾਸਤੇ ਤੁਸੀਂ ਕੋਈ ਵੀ ਇੱਕ ਭਾਂਡਾ ਸੈੱਟ ਕਰ ਲਓ। ਮੈਂ ਇੱਥੇ ਇੱਕ ਕੱਪ ਲਿਆ, ਜਿਹਦੇ ਵਿੱਚ ਮੈਂ 1.5 ਕੱਪ ਚੀਨੀ ਦਾ ਪਾਇਆ। 1.5 ਕੱਪ ਚੀਨੀ ਦਾ ਪਾ ਕੇ ਨਾਲ ਹੀ ਮੈਂ 1.5 ਕੱਪ ਪਾਣੀ ਦਾ ਪਾਇਆ। ਜਿੰਨੀ ਵੀ ਅਸੀਂ ਚੀਨੀ ਲਵਾਂਗੇ, ਉਨਾ ਹੀ ਅਸੀਂ ਪਾਣੀ ਲਵਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਸਲੋ ਫਲੇਮ ਦੇ ਉੱਤੇ ਪਹਿਲਾਂ ਜਦੋਂ ਅਸੀਂ ਪਾਣੇ ਆ, ਫਲੇਮ ਨੂੰ ਸਲੋ ਰੱਖਣਾ। ਬਾਅਦ 'ਚ ਅਸੀਂ ਇਹਨੂੰ ਫਲੇਮ ਨੂੰ ਤੁਸੀਂ ਮੀਡੀਅਮ ਕਰ ਦੇਣਾ। ਮੀਡੀਅਮ ਫਲੇਮ ਦੇ ਉੱਤੇ ਤੁਸੀਂ ਇਹਨੂੰ ਹੌਲੀ ਹੌਲੀ ਕਰਕੇ ਇਹਦਾ ਸਿਰਪ, ਸ਼ੂਗਰ ਸਿਰਪ ਜਿਹੜਾ ਹੁੰਦਾ, ਉਹ ਤੁਸੀਂ ਬਣਾਉਣਾ। ਇਹਦੇ ਵਿੱਚ ਮੈਂ ਐਡ ਕਰਤਾ ਪਿੰਚ, ਜਿਵੇਂ ਚੁੰਡੀ ਕੁ ਕਹਿ ਲਓ, ਫਰੂਟ ਕਲਰ ਜਿਹੜਾ ਹੁੰਦਾ ਆਪਣਾ ਫੂਡ ਕਲਰ, ਪੀਲਾ ਲੱਡੂਆਂ ਦਾ ਰੰਗ ਜਿਹੜਾ ਹੁੰਦਾ, ਉਹ ਮੈਂ ਪਾਤਾ ਸੀਗਾ। ਤੇ ਉਸ ਤੋਂ ਬਾਅਦ ਅਸੀਂ ਇਹਨੂੰ ਹੌਲੀ ਹੌਲੀ ਕਰਕੇ ਇਹਨੂੰ ਬੋਇਲ ਕਰਾਂਗੇ। ਇਹਨੂੰ ਤੁਸੀਂ 3 ਤੋਂ 4 ਮਿੰਟ ਤੱਕ ਬੋਇਲ ਕਰਨਾ, ਬਸ ਜ਼ਿਆਦਾ ਇਹਨੂੰ ਬੋਇਲ ਨਹੀਂ ਕਰਨਾ ਕਿ ਇਹ ਜ਼ਿਆਦਾ ਮਤਲਬ ਚੀਨੀ ਜੀ ਨਾ ਛੱਡਣ ਲੱਗ ਜੇ, ਇਸ ਤਰੀਕੇ ਦਾ ਨਹੀਂ। ਬਸ ਇਹਨੂੰ ਜਿੱਦਾਂ ਥੋੜ੍ਹਾ ਥਿੱਕ ਜਿਹਾ ਹੋਣ ਲੱਗ ਜੇ, ਆਪਣਾ ਤੁਸੀਂ ਟੱਚ ਕਰਕੇ ਦੇਖ ਲਿਓ, ਜੇ ਤਾਂ ਥੋੜ੍ਹਾ ਜਿਹਾ ਤੁਹਾਨੂੰ ਲੱਗੇ ਕਿ ਇਹ ਚਾਸ਼ਨੀ ਦੀ ਤਰ੍ਹਾਂ ਹੋ ਰਿਹਾ, ਹੱਥ ਨੂੰ ਚਿਪ ਚਿਪ ਕਰ ਰਿਹਾ, ਬਸ ਤੁਸੀਂ ਉਦੋਂ ਇਹਨੂੰ ਸਲੋ ਕਰ ਦੇਣਾ। ਇਹਦੇ ਵਿੱਚ ਮੈਂ ਇੱਕ ਚਮਚ ਆਪਣਾ ਇਲਾਇਚੀ ਦਾ ਪਾਊਡਰ ਪਾ ਦਿੱਤਾ ਸੀਗਾ। ਇਹਦੇ ਨਾਲ ਬਹੁਤ ਜ਼ਿਆਦਾ ਸਵਾਦ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਮੇਰਾ ਸ਼ੂਗਰ ਸਿਰਪ ਬਣ ਕੇ ਤਿਆਰ ਹੋ ਗਿਆ ਤੇ ਮੈਂ ਇਹਨੂੰ ਹੁਣ ਥੋੜ੍ਹਾ ਸਲੋ ਕਰਤਾ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ 2.5 ਕੱਪ ਬੂੰਦੀ ਦੇ, ਜਿਹੜੀ ਅਸੀਂ ਦਹੀਂ ਦੇ ਵਿੱਚ ਬੂੰਦੀ ਪਾਈ ਦੀ ਹੈ। ਅਸੀਂ ਜਦੋਂ ਇੰਸਟੈਂਟ ਲੱਡੂ ਬਣਾਉਂਦੇ ਹਾਂ ਫਟਾਫਟ, ਜਦੋਂ 5 ਮਿੰਟ ਦੇ ਵਿੱਚ ਅਸੀਂ ਲੱਡੂ ਬਣਾਉਣੇ ਹੋਣ ਤੇ ਜਦੋਂ ਸਾਡਾ ਦਿਲ ਕਰਦਾ ਹੋਏ, ਤੇ ਅਸੀਂ ਆਹ ਵਾਲੀ ਬੂੰਦੀ ਦੀ ਹੈਲਪ ਨਾਲ ਅਸੀਂ ਲੱਡੂ ਬੂੰਦੀ ਦੇ ਬਹੁਤ ਹੀ ਜ਼ਿਆਦਾ ਸਵਾਦ ਅਸੀਂ ਤਿਆਰ ਕਰ ਸਕਦੇ ਹਾਂ। ਤੇ ਇਹ ਜਿਹੜੀ ਦਹੀਂ ਵਿੱਚ ਬੂੰਦੀ ਪਾਣੀ ਹੈ, ਇਹ ਬਿਲਕੁਲ ਹੀ ਪਲੇਨ ਬੂੰਦੀ ਹੋਣੀ ਚਾਹੀਦੀ ਹੈ। ਨਾ ਇਹਦੇ ਵਿੱਚ ਨਮਕ ਹੋਣਾ ਚਾਹੀਦਾ, ਨਾ ਇਹ ਮੇਥੀ ਵਾਲੀ, ਬਿਲਕੁਲ ਪਲੇਨ ਬੂੰਦੀ ਦਾ ਅਸੀਂ ਇੱਥੇ ਇਸਤੇਮਾਲ ਕੀਤਾ। ਤੇ ਤੁਸੀਂ ਵੀ ਲਓ, ਮੋਟੀ ਪਤਲੀ ਜਿਹੜੀ ਮਰਜ਼ੀ ਤੁਸੀਂ ਬੂੰਦੀ ਲੈ ਸਕਦੇ ਹੋ, ਪਰ ਲੈਣੀ ਤੁਸੀਂ ਪਲੇਨ ਬੂੰਦੀ ਹੈ, ਨਮਕ ਵਾਲੀ ਨਹੀਂ ਲੈਣੀ। ਬੂੰਦੀ ਨੂੰ ਐਡ ਕਰਨ ਤੋਂ ਬਾਅਦ ਅਸੀਂ ਇਹਨੂੰ ਸਲੋ ਫਲੇਮ ਦੇ ਉੱਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਹਦਾ ਨਰਮ ਹੋਣ ਤੱਕ ਅਸੀਂ ਇਹਨੂੰ ਸਲੋ ਫਲੇਮ ਦੇ ਉੱਤੇ ਹੀ ਰੱਖਾਂਗੇ। ਅਸੀਂ ਇਹਨੂੰ ਹਾਈ ਫਲੇਮ ਜਾਂ ਮੀਡੀਅਮ ਫਲੇਮ ਨਹੀਂ ਕਰਨੀ, ਸਲੋ ਫਲੇਮ ਦੇ ਉੱਤੇ ਹੀ ਇਹਨੂੰ ਅਸੀਂ ਚੰਗੀ ਤਰ੍ਹਾਂ ਪਕਾਉਣਾ ਹੈ। ਫਿਰ ਅਸੀਂ ਪਾ ਦਾਂਗੇ ਇਹਦੇ ਵਿੱਚ ਆਪਣੇ ਵਾਟਰਮੈਲਨ ਸੀਡ। ਤੁਸੀਂ ਕੋਈ ਵੀ ਪਾ ਸਕਦੇ ਹੋ, ਜੇ ਤੁਹਾਡੇ ਕੋਲ ਖਰਬੂਜੇ ਦੇ ਨੇ, ਤਰਬੂਜ ਦੇ ਨੇ, ਜਿਹੜੇ ਵੀ ਹੈ ਤੁਸੀਂ ਉਹ ਪਾ ਸਕਦੇ ਹੋ। ਉਸ ਤੋਂ ਬਾਅਦ ਪਹਿਲਾਂ ਮੈਂ ਪਾਇਆ ਸੀ ਇਲਾਇਚੀ ਪਾਊਡਰ ਤੇ ਇਹਦਾ ਹੁਣ ਥੋੜ੍ਹਾ ਜਿਹਾ ਨਾ ਇਲਾਇਚੀ ਦਾਣਾ ਜੇ ਅਸੀਂ ਪਾ ਦਈਏ ਤੇ ਉਹਦੇ ਨਾਲ ਵੀ ਟੇਸਟ ਬਹੁਤ ਵਧੀਆ। ਇੱਥੇ ਮੈਂ 2 ਤੋਂ 3 ਇਲਾਇਚੀਆਂ ਲਈਆਂ ਸੀ, ਜਿਹਦੇ ਦਾਣੇ ਕੱਢ ਕੇ ਮੈਂ ਵਿੱਚ ਮਿਕਸ ਕਰਤੇ ਸੀਗੇ। ਤੇ ਮੈਨੂੰ ਕੋਕੋਨਟ ਪਾਊਡਰ ਪਸੰਦ ਹੈ ਤੇ ਮੈਂ ਥੋੜ੍ਹਾ ਜਿਹਾ ਚੂੰਡੀ ਨਾ ਕੋਕੋਨਟ ਪਾਊਡਰ, ਮੈਂ ਥੋੜ੍ਹਾ ਜਿਹਾ ਕੋਕੋਨਟ ਪਾਊਡਰ ਵੀ ਐਡ ਕਰਤਾ ਸੀ। ਉਸ ਤੋਂ ਬਾਅਦ ਮੈਂ ਇਹਨੂੰ ਇੱਕ ਬਾਉਲ ਦੇ ਵਿੱਚ ਸ਼ਿਫਟ ਕਰ ਲਿਆ ਸੀ, ਇੱਕ ਖੁੱਲ੍ਹੇ ਭਾਂਡੇ ਦੇ ਵਿੱਚ ਸ਼ਿਫਟ ਕਰ ਲਿਆ ਸੀਗਾ ਤੇ ਥੋੜ੍ਹਾ ਠੰਡਾ ਹੋਣ ਤੱਕ ਮੈਂ ਇਹਦੀ ਵੇਟ ਕੀਤੀ। ਇਹ ਨਾ ਤਾਂ ਅਸੀਂ ਜ਼ਿਆਦਾ ਠੰਡਾ ਕਰਨਾ ਤੇ ਨਾ ਅਸੀਂ ਜ਼ਿਆਦਾ ਗਰਮ ਦੇ।
ਲੱਡੂ ਬਣਾਉਣੇ ਆ। ਅਸੀਂ ਨਾਰਮਲ ਜਿਹਾ ਹੀ ਰੱਖਣਾ ਜਿਹੜਾ ਕਿ ਸਾਡੇ ਸਿਰਫ ਹੱਥ ਨੂੰ ਲੱਗ ਸਕੇ। ਤੇ ਉਸ ਤੋਂ ਬਾਅਦ ਮੈਂ ਬਣਾ ਕੇ ਦੇਖ ਲਿਆ ਸੀਗਾ, ਮੇਰਾ ਲੱਡੂ ਬਣ ਕੇ ਤਿਆਰ ਹੋ ਗਿਆ ਸੀਗਾ। ਨਾ ਮਤਲਬ ਮੈਨੂੰ ਜ਼ਿਆਦਾ ਗਰਮ ਲੱਗ ਰਿਹਾ ਸੀ, ਨਾ ਠੰਡਾ ਲੱਗ ਰਿਹਾ ਸੀਗਾ। ਇੱਦਾਂ ਕਰ ਕਰਕੇ ਮੈਂ ਚਾਰ ਲੱਡੂ ਬਣਾਏ ਨੇ ਇਹਦੇ ਵੱਡੇ ਵੱਡੇ। ਤੁਸੀਂ ਚਾਹੋ ਤੇ ਛੋਟੇ ਛੋਟੇ ਬਣਾ ਸਕਦੇ ਹੋ, ਤੁਹਾਡੇ ਆਰਾਮ ਨਾਲ। ਹਾਂ, ਜਿਵੇਂ 2.5 ਕੱਪ ਦੇ ਵਿੱਚ ਤੁਹਾਡੇ 8 ਤੋਂ 9 ਲੱਡੂ ਆਰਾਮ ਨਾਲ ਬਣ ਜਾਣਗੇ, ਪਰ ਮੈਂ ਕਾਫੀ ਵੱਡੇ ਬਣਾਏ ਨੇ ਇਹ ਲੱਡੂ, ਚਾਰ ਹੀ। ਮੇਰੇ ਇਨਸਟੈਂਟ Boondi laddu ਤੁਹਾਨੂੰ ਕਿਹੋ ਜਿਹੇ ਲੱਗੇ? ਇਹ ਅਸਲ ਵਿੱਚ ਹੀ 5 ਮਿੰਟ ਦੇ ਵਿੱਚ ਇਹ ਲੱਡੂ ਬਣ ਜਾਂਦੇ ਨੇ। ਤੁਸੀਂ ਵੀ ਬਣਾ ਕੇ ਘਰ ਜ਼ਰੂਰ ਟਰਾਈ ਕਰਕੇ ਦੇਖਿਓ। ਇਹਦਾ ਟੇਸਟ ਵੀ ਸੇਮ ਹੁੰਦਾ ਤੇ ਇਹ ਬਣਦੇ ਵੀ ਬਹੁਤ ਸਵਾਦ ਨੇ। ਤੇ ਬਾਕੀ ਜਿਹੜਾ ਅਸਲ ਵਿੱਚ ਬੂੰਦੀ ਕਿਸ ਤਰ੍ਹਾਂ ਤਿਆਰ ਹੁੰਦੀ ਹੈ, ਬੂੰਦੀ ਦੇ ਲੱਡੂ ਕਿਵੇਂ ਮੋਤੀਚੂਰ ਦੇ ਬਣਦੇ ਨੇ, ਉਹ ਮੈਂ ਤੁਹਾਨੂੰ ਅੱਗੇ ਇੱਕ ਵੀਡੀਓ ਸਪੈਸ਼ਲ ਬਣਾ ਕੇ ਦਿਖਾਉਂਗੀ। ਬਟ ਇਹ ਜੇ ਤੁਹਾਨੂੰ ਫਟਾਫਟ ਵਾਲੇ ਜਲਦੀ ਲੱਡੂ ਚਾਹੀਦੇ ਹੋਣ, ਜਿਵੇਂ ਕੋਈ ਆ ਰਿਹਾ, ਮਿੱਠਾ ਬਣਾਉਣਾ, ਕੀ ਅੱਗੇ ਰੱਖਣਾ, ਤੇ ਅਸੀਂ ਇਹ ਚੀਜ਼ ਜਲਦੀ ਹੀ ਉਹਨਾਂ ਨੂੰ ਬਣਾ ਕੇ ਸਰਵ ਕਰ ਸਕਦੇ ਹਾਂ। ਤੇ ਹੁਣ ਮੈਂ ਆਹ ਬੂੰਦੀ ਦੇ ਲੱਡੂ ਬਣਾਏ ਸੀ। ਨੈਕਸਟ ਵੀਡੀਓ 'ਚ ਜਿਹੜੇ ਮੇਰੇ ਫੇਵਰੇਟ ਨੇ ਬੇਸਨ ਦੇ ਲੱਡੂ, ਮੈਂ ਉਹ ਬਣਾਉਂਗੀ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਉਹ ਰੈਸਿਪੀ। ਇਹ ਮੇਰੇ ਘਰਦਿਆਂ ਦੇ ਫੇਵਰੇਟ ਨੇ, ਜਿਹੜਾ ਮੇਰਾ ਫੇਵਰੇਟ ਹੈ ਉਹ ਬੇਸਨ ਦੇ ਲੱਡੂ ਨੇ, ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ ਜਦੋਂ ਮੈਂ ਬਣਾਵਾਂਗੀ। ਤੇ ਮੇਰੀ ਇਹ ਤਾਂ ਰੈਸਿਪੀ ਤੁਹਾਨੂੰ ਬੂੰਦੀ ਦੇ ਲੱਡੂ ਕਿਹੋ ਜਿਹੇ ਲੱਗੇ, ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ। ਤੁਸੀਂ ਵੀ ਬਣਾ ਕੇ ਇੱਕ ਵਾਰੀ ਜ਼ਰੂਰ ਦੇਖਿਓ ਕਿ ਇਹ ਕਿੰਨੇ ਕੁ ਸਵਾਦ ਬਣਦੇ ਨੇ। ਇਹ ਬਣਦੇ ਵੀ ਦੇਖੋ, ਇਹਦੇ ਲਈ ਸਾਨੂੰ ਕੋਈ ਜ਼ਿਆਦਾ ਚਾਹੀਦਾ ਵੀ ਨਹੀਂ, ਸਾਨੂੰ ਚੀਨੀ ਤੇ ਇੱਕ ਸਾਡੀ ਰੈਡੀਮੇਡ ਤਿਆਰ ਕੀਤੀ ਹੋਈ ਬੂੰਦੀ ਹੈ, ਉਹਦੇ ਨਾਲ ਹੀ ਅਸੀਂ ਇਹ ਇੰਨੇ ਟੇਸਟੀ ਤੇ ਵਧੀਆ ਲੱਡੂ ਬਣਾਏ ਨੇ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਿਪੀ ਪਸੰਦ ਆਈ ਹੋਏਗੀ। ਤੇ ਜੇ ਪਸੰਦ ਆਈ ਹੋਏਗੀ ਮੇਰੀ ਇਹ ਲੱਡੂਆਂ ਦੀ, ਬੂੰਦੀ ਦੇ ਲੱਡੂਆਂ ਦੀ ਰੈਸਿਪੀ, ਤੇ ਮੇਰੇ ਚੈਨਲ ਨੂੰ Like, subscribe ਤੇ ਸ਼ੇਅਰ ਜ਼ਰੂਰ ਕਰਿਓ। ਆ ਦੇਖੋ ਕਿੰਨੇ ਵਧੀਆ ਬਣੇ ਨੇ, ਬਿਲਕੁਲ ਹੀ ਜਿਵੇਂ ਹਲਵਾਈਆਂ ਨੇ ਬਣਾਏ ਹੁੰਦੇ ਨੇ, ਸੇਮ ਉਦਾਂ ਹੀ, ਔਰ ਇਹਦਾ ਟੇਸਟ ਵੀ ਉਨਾ ਹੀ ਵਧੀਆ। ਕੱਲ੍ਹ ਨੂੰ ਫੇਰ ਮਿਲਦੇ ਹਾਂ। ਧੰਨਵਾਦ ਜੀ।